ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਹ ਦਰਦ ਸ਼ੁਰੂ ਕਿਵੇਂ ਹੁੰਦਾ ਹੈ? ਲੋਕਾਂ ਨੂੰ ਅ, ਲੱਗਦਾ ਪਤਾ ਹੁੰਦਾ ਕਿ ਦਰਦ ਹੁੰਦਾ ਹੈ, ਪਰ ਇਹਦੀ ਜੜ ਕੀ ਹੈ? ਕਿਹੜੀਆਂ ਅਣਗਹਿਲੀਆਂ ਅਸੀਂ ਕਰਦੇ ਹਾਂ?
ਇਹ ਸਾਰੀਆਂ ਬਿਮਾਰੀਆਂ ਦੀ ਜੜ ਲੀਵਰ ਤੋਂ ਹੀ ਇਹ ਪ੍ਰੋਬਲਮ ਸਾਰੀਆਂ ਆਉਂਦੀਆਂ ਨੇ। ਹੋਰ ਆ ਜਿਹੜੇ ਬਰਗਰ, ਨੂਡਲ, ਪੀਜੇ ਵਗੈਰਾ, ਇਹ ਜਿੰਨਾ ਵੀ ਚੀਜ਼ਾਂ ਸਾਰੀਆਂ, ਇਹ ਸਾਰੀਆਂ ਸਾਨੂੰ ਜਿਹੜੀਆਂ ਖਾਣ ਨੂੰ ਮਿਲਦੀਆਂ, ਇਹਨੂੰ ਸਾਡਾ ਲੀਵਰ ਪਚਾ ਨਹੀਂ ਪਾਉਂਦਾ। ਜਦੋਂ ਲੀਵਰ ਘੱਟ ਕੰਮ ਕਰਦਾ ਤਾਂ ਫਿਰ ਇਹ ਪ੍ਰੋਬਲਮ ਆਉਂਦੀਆਂ ਹੀ ਆਉਂਦੀਆਂ। ਜਦੋਂ ਕਿਸੇ ਨੂੰ ਗੈਸ, ਤੇਜ਼ਾਬ ਬਣੂਗੀ, ਲੀਵਰ ਘੱਟ ਕੰਮ ਕਰੂਗਾ, ਫਿਰ ਉਹਦਾ ਯੂਰਿਕ ਐਸਿਡ ਵੀ ਵਧਣਾ, ਫਿਰ ਉਹਨੂੰ ਗਠੀਏ ਦੀ ਪ੍ਰੋਬਲਮ ਵੀ ਆਉਣੀ ਹੈ, ਫਿਰ ਜੋੜਾਂ 'ਚ ਦਰਦ ਵੀ ਹੋਣਾ।
ਬੱਚੇ ਵੀ ਹੁਣੀ ਸ਼ਿਕਾਇਤਾਂ ਕਰਦੇ, ਪਿੱਠ ਦੁਖਦੀ ਆ, ਗੋਡੇ ਦੁਖਦੇ ਆ, ਚੱਲਿਆ ਨਹੀਂ ਜਾਂਦਾ, ਤੇ ਫਿਰ ਉਹ ਵੀ ਕੀ ਕਾਰਨ ਆ?
ਆਪਾਂ ਨੂੰ ਨਿਰਾ ਜ਼ਹਿਰ ਪਰੋਸਿਆ ਜਾ ਰਿਹਾ। ਬੱਚੇ ਪੈਕਡ ਫੂਡ ਬਹੁਤ ਜ਼ਿਆਦਾ ਖਾਂਦੇ ਨੇ, ਬੱਚੇ ਬਰਗਰ ਬਹੁਤ ਖਾਂਦੇ ਨੇ। ਰੋਟੀ ਅਸੀਂ ਖਾਣੀ ਖਾਣੀ ਹੈ, ਉਹਦੇ ਵਿੱਚ ਵੀ ਜ਼ਹਿਰ ਆ ਸਾਨੂੰ ਮਿਲਦਾ, ਉਹ ਉਹਨੂੰ ਸਪਰੇਆਂ ਕੀਤੀਆਂ ਗਈਆਂ ਨੇ। ਜਿਹੜਾ ਅਸੀਂ ਦੁੱਧ ਪੀਂਦੇ ਹਾਂ, ਦੁੱਧ ਪੀਂਦੇ ਹਾਂ, ਜਿੰਨਾ ਕੁ ਦੁੱਧ ਅੱਜ ਦੀ ਡੇਟ 'ਚ ਪੈਦਾਵਾਰ ਆ, ਉਸ ਤੋਂ ਵੀਹ ਗੁਣਾ ਵੱਧ ਖਪਤ ਆ। ਵੀ ਜੇ ਪੈਦਾਵਾਰ ਘੱਟ ਆ ਤੇ ਵੀਹ ਗੁਣਾ ਖਪਤ ਉਹ ਕਿੱਥੋਂ ਪੂਰੀ ਹੁੰਦੀ ਆ? ਉਹ ਨਕਲੀ ਦੁੱਧ ਤਿਆਰ ਹੁੰਦਾ। ਜਿਹੜਾ ਇਹ ਸਾਡਾ ਖਾਣ ਪਾਣ ਗੰਦਾ ਹੋ ਗਿਆ, ਉਹਦੇ ਕਰਕੇ ਇਹ ਜੋੜਾਂ ਦੇ ਦਰਦਾਂ ਦੀ ਬੱਚਿਆਂ ਨੂੰ ਵੀ ਪ੍ਰੋਬਲਮ ਆਈ, ਕਿਉਂਕਿ ਇਹ ਹੱਡੀਆਂ 'ਚ ਕੈਲਸ਼ੀਅਮ ਨਹੀਂ ਮਿਲਦਾ ਉਹਨਾਂ ਨੂੰ ਕਿਸੇ ਤਰ੍ਹਾਂ। ਤਿੰਨ ਤੋਂ ਚਾਰ ਮਹੀਨੇ ਦਾ ਕੋਰਸ ਆ, ਇਹਦੇ ਨਾਲ ਤੁਹਾਡੀਆਂ ਸਾਰੀਆਂ ਪ੍ਰੋਬਲਮ, ਇਹਨੇ ਪਹਿਲੀ ਤਾਂ ਗੱਲ ਇਹ ਆ ਤੁਹਾਡੇ ਬਾਡੀ ਦੀਆਂ ਸਾਰੀਆਂ ਨਾੜਾਂ ਖੋਲ੍ਹ ਦੇਣੀਆਂ। ਜਦੋਂ ਨਾੜਾਂ ਬਲੋਕ ਹੁੰਦੀਆਂ, ਦਰਦਾਂ ਉਦੋਂ ਹੀ ਹੁੰਦੀਆਂ। ਤੇ ਨਾੜਾਂ ਦੇ ਵਿੱਚ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਆ, ਇਹ ਵੀ ਨਾੜ ਹੀ ਬਲੋਕ ਹੁੰਦੀ ਆ, ਇਹਨੇ ਉਹ ਵੀ ਨਾੜ ਖੋਲ੍ਹ ਦੇਣੀ ਆ ਤੇ ਤੁਹਾਡਾ ਸਰਵਾਈਕਲ ਵੀ ਇਹਦੇ ਨਾਲ ਠੀਕ ਹੋ ਜਾਊਗਾ। ਜਿਹੜੀ ਆ ਸ਼ਿਆਟਿਕਾ ਪੇਨ ਆ, ਜਿਹਨੂੰ ਰੀਹ ਦਾ ਦਰਦ ਕਹਿੰਦੇ ਆ, ਇਹ ਵੀ ਨਾੜ ਬਲੋਕ ਨਾਲ ਹੀ ਹੁੰਦਾ। ਉਹ ਜਦੋਂ ਉਹਨੇ ਉਹ ਨਾੜ ਨਾੜਾਂ ਖੋਲ੍ਹੀਆਂ ਤੁਹਾਡੇ ਸਰੀਰ ਦੀਆਂ, ਤਾਂ ਰੀਹ ਦਾ ਦਰਦ ਵੀ ਆਪਣੇ ਆਪ ਹੀ ਖਤਮ ਹੋ ਜਾਣਾ। ਵੀ ਤਲੀਆਂ ਚੀਜ਼ਾਂ, ਫਾਸਟ ਫੂਡ ਤੇ ਓਵਰ ਈਟਿੰਗ ਇਹ ਬੰਦ ਕਰ ਦਿਓ ਤੇ ਪ੍ਰੋਬਲਮ ਤੁਹਾਡੀ ਓਨਾ ਕੁ ਖਾਓ ਜਿੰਨਾ ਕੁ ਤੁਹਾਡੇ ਸਰੀਰ ਨੂੰ ਲੋੜ ਆ। ਇਹ ਇਹ ਜਿਹੜਾ ਕੋਰਸ ਆ ਨਾ, ਇਹਦੇ ਵਿੱਚ ਤੀਜੀ ਮੈਡੀਸਨ ਅਸੀਂ ਲੀਵਰ ਦੀ ਦਿੰਦੇ ਆ, ਤੇ ਤਾਂ ਕਿ ਲੀਵਰ ਜਦੋਂ ਤਕੜਾ ਰਹੂਗਾ ਤਾਂ ਪ੍ਰੋਬਲਮ ਆਉਣੀ ਨਹੀਂ, ਨਾ ਦਰਦਾਂ ਹੋਣਗੀਆਂ, ਨਾ ਨਾੜਾਂ ਦੱਬੀਆਂ ਜਾਣਗੀਆਂ।
ਕਈ ਲੋਕਾਂ ਨੂੰ ਲੱਗਦਾ ਆਯੁਰਵੈਦਿਕ ਦਵਾਈ ਜਿਹੜੀ ਆ ਬਹੁਤ ਲੇਟ ਅਸਰ ਕਰਦੀ ਆ, ਹਨਾ, ਤੇ ਜਿਹੜੀਆਂ ਦੂਸਰੀਆਂ ਦਵਾਈਆਂ ਅੰਗਰੇਜ਼ੀ ਉਹ ਛੇਤੀ ਅਸਰ ਕਰਦੀਆਂ, ਲੋਕਾਂ ਨੂੰ ਲੱਗਦਾ ਕਿ ਆਰਾਮ ਬਹੁਤ ਹੈ। ਤੇ ਕਿੰਨੀ ਦੇਰ ਤੱਕ ਅਸਰ ਮਤਲਬ ਇਹਦਾ ਤੁਹਾਨੂੰ ਦੇਖਣ ਨੂੰ?
ਆਪਾਂ ਆਦੀ ਹੋਏ ਹੋਏ ਆ ਐਲੋਪੈਥਿਕ ਦਵਾਈਆਂ ਦੇ। ਐਲੋਪੈਥਿਕ ਇੱਕਦਮ ਆਰਾਮ ਦਿੰਦੀ ਆ, ਪਰ ਉਹ ਦਸ ਔਰਗਨ ਤੇ ਬੈਡ ਇਫੈਕਟ ਪਾਉਂਦੀ ਹੈ।
ਤਿੰਨ ਮਹੀਨੇ ਦਾ ਸਾਡਾ ਕੋਰਸ ਆ, ਪਰ ਜੇ ਬੰਦਾ ਪਰਹੇਜ਼ ਨਾਲ ਦਵਾਈ ਖਾਊਗਾ ਤੇ ਉਹਨੂੰ ਮਹੀਨੇ ਦੇ ਵਿੱਚ ਕਾਫੀ ਫਰਕ ਪੈ ਜਾਊਗਾ। ਤਿੰਨ ਮਹੀਨੇ ਦੇ ਕੋਰਸ ਵਿੱਚ ਬਿਲਕੁਲ ਉਹ ਜੜ੍ਹ ਤੋਂ ਠੀਕ ਹੋ ਜਾਣਗੇ। ਹੱਡੀਆਂ 'ਚ ਕੈਲਸ਼ੀਅਮ ਪੂਰਾ ਹੋ ਜਾਊਗਾ, ਨਾੜਾਂ ਜਿਹੜੀਆਂ ਦੱਬੀਆਂ ਗਈਆਂ ਉਹ ਖੁੱਲ੍ਹ ਜਾਣਗੀਆਂ ਅਤੇ ਗਠੀਆ ਜਿਹੜਾ ਉਹ ਠੀਕ ਹੋ ਜਾਊਗਾ, ਜੋੜਾਂ ਦਾ ਦਰਦ ਠੀਕ ਹੋ ਜਾਊਗਾ, ਗੋਡਿਆਂ ਦਾ ਦਰਦ ਠੀਕ ਹੋ ਜੂ।
ਮੈਨੂੰ ਜੇ ਗੋਡੇ ਦੁਖਦੇ ਸੀ, ਜੋੜਾਂ 'ਚ ਦਰਦ ਸੀ ਬਸ।
ਅੱਛਾ, ਜੋੜਾਂ 'ਚ ਦਰਦ ਸੀ।
ਹਾਂਜੀ।
ਹਾਂਜੀ, ਤੇ ਫਿਰ ਤੁਸੀਂ ਦਵਾਈ ਖਾਧੀ ਵੈਦ ਜੀ ਕੋਲ?
ਹਾਂਜੀ, ਦਵਾਈ ਖਾਧੀ ਸੀ ਤੇ ਫਰਕ ਆ।
ਕਿੰਨਾ ਕੁ ਫਰਕ ਲੱਗਦਾ?
ਕਾਫੀ ਫਰਕ ਪਿਆ ਹੈ।
ਜੀ। ਮੇਰੇ ਗੋਡਿਆਂ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ, ਮੇਰੇ ਤੋਂ ਉੱਠਿਆ ਨਹੀਂ ਸੀ ਜਾਂਦਾ, ਬਹਿ ਜਾਂਦੀ ਸੀ ਤੇ ਉੱਠ ਨਹੀਂ ਸੀ ਹੁੰਦਾ, ਪੌੜੀਆਂ ਤਾਂ ਬਿਲਕੁਲ ਨਹੀਂ ਸੀ ਚੜ੍ਹ ਹੁੰਦਾ। ਹੁਣ ਮੈਂ ਦੋ ਕੁ ਮਹੀਨੇ ਹੋ ਗਏ ਦਵਾਈ ਖਾਂਦੀ ਨੂੰ, ਮੈਨੂੰ ਬਹੁਤ ਜ਼ਿਆਦਾ ਫਰਕ ਪਿਆ। ਹਾਂਜੀ।
ਅੱਛਾ, ਪਹਿਲਾਂ ਤੁਸੀਂ ਜਿੱਦਾਂ ਪੌੜੀਆਂ ਚੜ੍ਹ ਉਤਰ ਨਹੀਂ ਸਕਦੇ ਸੀ, ਹੁਣ ਤੁਸੀਂ ਆਰਾਮ ਨਾਲ ਚੜ੍ਹ ਸਕਦੇ ਹੋ?
ਹਾਂਜੀ ਹਾਂਜੀ।
ਮੈਂ ਆਪਣੇ ਫਾਦਰ ਸਾਹਿਬ ਦੀ ਮੈਡੀਸਨ ਲੈਣ ਆਇਆ ਜੀ, ਤਾਂ ਦੋ ਮਹੀਨਿਆਂ ਤੋਂ ਮੈਡੀਸਨ ਚੱਲ ਵੀ ਰਹੀ ਹੈ ਸਾਡੀ। ਠੀਕ ਹੈ ਜੀ। ਉਹਨਾਂ ਦੇ ਗੋਡਿਆਂ 'ਚ ਗਰੀਸ ਦੀ ਪ੍ਰੋਬਲਮ ਸੀ, ਜੋੜਾਂ ਦਾ ਦਰਦ, ਸਾਰਾ ਕੁਛ ਪੇਨ, ਬੋਡੀ ਪੇਨ ਵਗੈਰਾ ਸਾਰਾ ਕੁਛ।
ਅੱਛਾ, ਜੋੜਾਂ ਦਾ ਦਰਦ ਸੀ।
ਹਾਂਜੀ ਹਾਂਜੀ। ਤਾਂ ਦੋ ਮਹੀਨਿਆਂ ਤੋਂ ਮੈਡੀਸਨ ਖਾ ਰਹੇ ਹਾਂ, ਤਾਂ ਅੱਗੇ ਨਾਲੋਂ ਬਹੁਤ ਫਰਕ ਆ ਉਹਨਾਂ ਨੂੰ।
ਕਿੰਨੇ ਸਮੇਂ ਤੋਂ ਉਹਨਾਂ ਨੂੰ ਮਤਲਬ ਦਰਦ ਸੀਗਾ?
ਇਹ ਦਸ ਸਾਲ ਪੁਰਾਣੀ ਪ੍ਰੋਬਲਮ।
ਅੱਛਾ, ਦਸ ਸਾਲ ਪੁਰਾਣੀ। ਤੇ ਫਿਰ ਬਹੁਤ ਡਾਕਟਰਾਂ ਕੋਲ ਗਏ ਹੋਵੋਗੇ?
ਬਹੁਤ ਜੀ, ਬਹੁਤ ਟੈਸਟ ਕਰਾਏ, ਬਹੁਤ ਡਾਕਟਰਾਂ ਕੋਲ ਗਏ ਹਾਂ, ਪਰ ਕੋਈ ਫਰਕ ਨਹੀਂ ਪੈ ਰਿਹਾ ਸੀ।
ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਚੁੱਕੇ ਹਾਂ Ludhiana. Ludhiana ਦੇ ਵਿੱਚ ਅਸੀਂ ਕੀ ਕਰਨ ਆਏ ਹਾਂ, ਅਸੀਂ ਜ਼ਰੂਰ ਤੁਹਾਨੂੰ ਦੱਸਦੇ ਹਾਂ। ਅਸੀਂ ਪਹੁੰਚੇ ਹੋਏ ਹਾਂ GuruAsees Ayurveda ਦੇਸੀ ਦਵਾਖਾਨਾ। ਇੱਥੇ ਪਹੁੰਚਣ ਦਾ ਕਾਰਨ ਪਤਾ ਕੀ ਹੈ? ਕਿਉਂਕਿ ਘਰ ਘਰ ਦੇ ਵਿੱਚ ਜੋੜਾਂ ਦਾ ਦਰਦ ਫੈਲ ਚੁੱਕਿਆ। ਸਾਡੇ ਜਿਹੜੇ ਬਜ਼ੁਰਗ ਨੇ ਉਹ ਬਹੁਤ ਜ਼ਿਆਦਾ ਪੀੜਤ ਨੇ, ਤੇ ਅਸੀਂ ਹੁਣ ਉਹਨਾਂ ਦੀ ਸਮੱਸਿਆ ਨੂੰ, ਉਹਨਾਂ ਦੀ ਦਿੱਕਤਾਂ ਨੂੰ ਦੂਰ ਕਰਨ ਦੇ ਲਈ ਇੰਦਰਜੀਤ ਜੀ ਇੰਦਰਜੀਤ ਸਿੰਘ ਜੀ ਕੋਲ ਆਏ ਹੋਏ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜਾ ਉਹਨਾਂ ਦੇ ਕੋਲ ਹੁਣ ਹੱਲ ਆ ਕਿ ਇਹ ਜੋੜਾਂ ਦਾ ਦਰਦ ਕਿਵੇਂ ਦੂਰ ਹੋਵੇਗਾ। ਤਾਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋੜਾਂ ਦਾ ਦਰਦ ਘਰ ਘਰ ਫੈਲ ਚੁੱਕਾ ਆ, ਲੋਕ ਪਰੇਸ਼ਾਨ ਨੇ, ਬਜ਼ੁਰਗ ਬਹੁਤ ਜ਼ਿਆਦਾ ਦਿੱਕਤ ਦੇ ਵਿੱਚ ਨੇ। ਕਈਆਂ ਦੀ ਕਮਰ ਦਰਦ ਹੁੰਦੀ, ਕਈਆਂ ਦਾ ਗੋਡਿਆਂ ਦਾ ਦਰਦ ਹੁੰਦਾ ਵਾ, ਜਾਂ ਫਿਰ ਉਹਨਾਂ ਦੇ ਆਵਾਜ਼ਾਂ ਆਣੀਆਂ ਜਾਂ ਬਹੁਤ ਦਰਦ ਹੁੰਦਾ ਹਨਾ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਹ ਦਰਦ ਸ਼ੁਰੂ ਕਿਵੇਂ ਹੁੰਦਾ ਹੈ? ਲੋਕਾਂ ਨੂੰ ਲੱਗਦਾ ਪਤਾ ਹੁੰਦਾ ਕਿ ਦਰਦ ਹੁੰਦਾ ਹੈ, ਪਰ ਇਹਦੀ ਜੜ ਕੀ ਹੈ, ਕਿਹੜੀਆਂ ਅਣਗਹਿਲੀਆਂ ਅਸੀਂ ਕਰਦੇ ਹਾਂ, ਉਹ ਜ਼ਰੂਰ ਦੱਸੋ।
ਇਹ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਜਿਹੜਾ ਦਰਦ ਹੁੰਦਾ ਕਿਉਂ ਆ। ਇਹ ਜਿਹੜਾ ਅਸੀਂ ਤਾਂ ਹੁਣ ਲੰਬੇ ਸਮੇਂ ਤੋਂ ਲੋਕਾਂ ਦੇ ਇਲਾਜ ਕਰਦੇ ਆ ਰਹੇ ਹਾਂ। ਜਿਸ ਬੰਦੇ ਦੇ ਇਹ ਸਾਰੀਆਂ ਬਿਮਾਰੀਆਂ ਦੀ ਜੜ੍ਹ ਮੈਂ ਪਹਿਲਾਂ ਵੀ ਕਈ ਵੀਡੀਓ 'ਚ ਦੱਸ ਚੁੱਕਾ, ਲੀਵਰ ਤੋਂ ਹੀ ਇਹ ਪ੍ਰੋਬਲਮ ਸਾਰੀਆਂ ਆਉਂਦੀਆਂ ਨੇ। ਇੱਕ ਤਾਂ ਸਾਨੂੰ ਖਾਣ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਜ਼ਹਿਰ ਪਰੋਸਿਆ ਜਾ ਰਿਹਾ। ਜਿਹੜੇ ਪੈਕਡ ਫੂਡ ਆਪਾਂ ਨੂੰ ਮਿਲਦੇ ਆ, ਬੜੇ ਪੁਰਾਣੇ ਪੁਰਾਣੀ ਦੇਰ ਦੇ ਟਾਈਮ ਦੇ ਪਏ ਹੁੰਦੇ ਆ, ਉਹਨਾਂ ਨੂੰ ਕੈਮੀਕਲ ਲਾ ਕੇ ਰੋਕਿਆ ਜਾਂਦਾ, ਉਹ ਫਿਰ ਸਾਡੇ ਅੰਦਰ ਜਾਂਦੇ ਆ। ਤਾਂ ਹੋਰ ਜਿਵੇਂ ਆਪਾਂ ਕਹਿੰਦੇ ਹਾਂ ਸਾਨੂੰ ਰੇਹਾਂ ਸਪਰੇਆਂ ਵਾਲੀਆਂ ਚੀਜ਼ਾਂ ਖਾਣ ਨੂੰ ਮਿਲਦੀਆਂ, ਖਾਦਾਂ ਵਾਲੀਆਂ ਚੀਜ਼ਾਂ ਮਿਲਦੀਆਂ ਖਾਣ ਨੂੰ, ਹੋਰ ਆ ਜਿਹੜੇ ਬਰਗਰ, ਨੂਡਲ, ਪੀਜੇ ਵਗੈਰਾ, ਇਹ ਜਿੰਨਾ ਵੀ ਚੀਜ਼ਾਂ ਸਾਰੀਆਂ, ਇਹ ਸਾਰੀਆਂ ਸਾਨੂੰ ਜਿਹੜੀਆਂ ਖਾਣ ਨੂੰ ਮਿਲਦੀਆਂ, ਇਹਨੂੰ ਸਾਡਾ ਲੀਵਰ ਪਚਾ ਨਹੀਂ ਪਾਉਂਦਾ। ਇਹ ਜਦੋਂ ਸਾਨੂੰ ਲੀਵਰ ਪਚਾਉਂਦਾ ਨਹੀਂ ਤੇ ਲੀਵਰ ਫਿਰ ਘੱਟ ਕੰਮ ਕਰਦਾ। ਜਦੋਂ ਲੀਵਰ ਘੱਟ ਕੰਮ ਕਰਦਾ ਤਾਂ ਫਿਰ ਇਹ ਪ੍ਰੋਬਲਮ ਆਉਂਦੀਆਂ ਹੀ ਆਉਂਦੀਆਂ। ਜਦੋਂ ਕਿਸੇ ਨੂੰ ਗੈਸ ਤੇਜ਼ਾਬ ਬਣੂਗੀ, ਲੀਵਰ ਘੱਟ ਕੰਮ ਕਰੂਗਾ, ਫਿਰ ਉਹਦਾ ਯੂਰਿਕ ਐਸਿਡ ਵੀ ਵਧਣਾ, ਫਿਰ ਉਹਨੂੰ ਗਠੀਏ ਦੀ ਪ੍ਰੋਬਲਮ ਵੀ ਆਉਣੀ ਹੈ, ਫਿਰ ਜੋੜਾਂ 'ਚ ਦਰਦ ਵੀ ਹੋਣਾ, ਫਿਰ ਉਹਨਾਂ ਦੇ ਕੈਲਸ਼ੀਅਮ ਵੀ ਘਟਣਾ। ਤੇ ਸੋ ਇਹਨਾਂ ਇਹ ਚੀਜ਼ਾਂ ਨੂੰ ਦੇਖਦੇ ਹੋਏ ਵੀ ਮ- ਬਜ਼ੁਰਗ ਆ ਜਿਹੜੇ, ਉਹਨਾਂ ਕੋਲ ਤੁਰਿਆ ਨਹੀਂ ਜਾਂਦਾ, ਕਿਸੇ ਦੇ ਗਿੱਟੇ ਦੁਖਦੇ ਆ, ਕਿਸੇ ਦੇ ਆ ਕੂਹਣੀਆਂ, ਕਿਸੇ ਦੇ ਜੋੜ, ਬਹੁਤ ਬੁਰੀ ਹਾਲਾਤ ਵਿੱਚ ਸੀ। ਜੇ ਕੋਈ ਬੰਦਾ ਦਵਾਈ ਲੈਣ ਜਾਂਦਾ ਤੇ ਡਾਕਟਰ ਉਹਨਾਂ ਨੂੰ ਕਹਿੰਦੇ ਜੀ ਆਹ ਦਰਦ ਦੀ ਗੋਲੀ ਆ ਜੀ, ਆਹ ਤੁਹਾਡੀ ਕੈਲਸ਼ੀਅਮ ਦੀ ਆ, ਇਹ ਵਿਟਾਮਿਨ ਡੀ ਦੀ ਆ, ਇਹ ਤੁਹਾਡੀ ਸਰਵਾਈਕਲ ਦੀ ਆ, ਆਹ ਆਹ ਗੋਲੀ ਤੁਸੀਂ ਸ਼ਿਆਟਿਕਾ ਪੇਨ ਤੋਂ ਖਾਣੀ ਆ, ਤੇ ਐਡੇ ਐਡੇ ਰੁੱਗ ਭਰ ਕੇ ਦੇ ਦਿੰਦੇ ਸੀ। ਤੇ ਹੁਣ ਅਸੀਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਇੱਕ ਐਸਾ ਕੋਰਸ ਲੈ ਕੇ ਆਏ ਆ, ਮਤਲਬ ਘੱਟੋ ਘੱਟ ਦੋ ਸਾਲ ਦੀ ਮਿਹਨਤ ਆ ਮੇਰੀ, ਇਹਦੇ ਨਾਲ ਅਸੀਂ ਹਜ਼ਾਰਾਂ ਪੇਸ਼ੈਂਟ ਠੀਕ ਕਰ ਚੁੱਕੇ ਆ। ਤੇ ਇਹ ਕੀ ਆ, ਇੱਕ ਲਿਕੁਇਡ ਆ ਤਾਂ ਇੱਕ ਪਾਊਡਰ ਆ, ਖਾਣਾ ਵੀ ਬਹੁਤ ਸੌਖਾ। ਇਹ ਲ- ਮਤਲਬ ਦੋ ਟਾਈਮ ਲੈਣਾ। ਇਹ ਤਿੰਨ ਤੋਂ ਚਾਰ ਮਹੀਨੇ ਦਾ ਕੋਰਸ ਆ। ਇਹਦੇ ਨਾਲ ਤੁਹਾਡੀਆਂ ਸਾਰੀਆਂ ਪ੍ਰੋਬਲਮ, ਜਿਵੇਂ ਕਿ ਰੀਹ ਦਾ ਦਰਦ, ਜਿਹਨੂੰ ਆਪਾਂ ਸ਼ਿਆਟਿਕਾ ਪੇਨ ਕਹਿੰਦੇ ਆ, ਤੇ ਇਹਨੇ ਪਹਿਲੀ ਤਾਂ ਗੱਲ ਇਹ ਆ ਤੁਹਾਡੇ ਬੋਡੀ ਦੀਆਂ ਸਾਰੀਆਂ ਨਾੜਾਂ ਖੋਲ੍ਹ ਦੇਣੀਆਂ, ਜਿਹੜੀਆਂ ਕੋਈ ਬਲੌਕ ਹੋਈਆਂ ਨੇ ਬੋਡੀ 'ਚ, ਉਹ ਨਾੜਾਂ ਨੂੰ ਖੋਲ੍ਹ ਦੇਣਾ। ਜਦੋਂ ਨਾੜਾਂ ਬਲੌਕ ਹੁੰਦੀਆਂ, ਦਰਦਾਂ ਉਦੋਂ ਹੀ ਹੁੰਦੀਆਂ, ਠੀਕ। ਕਈਆਂ ਦੇ ਭਾਰੇ ਸਰੀਰ ਕਰਕੇ ਹੁੰਦਾ, ਕਈਆਂ ਦੇ ਜਿਵੇਂ ਹੁਣ ਗੋਡੇ ਟਕ ਟਕ ਦੀ ਆਵਾਜ਼ ਆਉਂਦੀ ਆ, ਕੈਲਸ਼ੀਅਮ ਘੱਟ ਜਾਂਦਾ, ਗੋਡੇ ਐ ਬਾਹਰ ਨੂੰ ਨਿਕਲ ਆਉਂਦੇ, ਟੇਢੇ ਹੋ ਜਾਂਦੇ ਆ। ਇਹ ਜਿਹੜੀ ਸਾਡੀ ਦਵਾਈ ਆ ਉਹਦੇ ਤੇ ਵੀ ਕੰਮ ਕਰੂ, ਗੋਡਿਆਂ ਦੀ ਗਰੀਸ ਪੂਰੀ ਕਰੂਗੀ, ਗੋਡੀਆਂ ਗੋਡਿਆਂ 'ਚ ਸਰੀਰ 'ਚ ਕੈਲਸ਼ੀਅਮ ਪੂਰਾ ਕਰੂਗੀ, ਤੇ ਆਹ ਜਿਹੜੇ ਗਿੱਟੇ ਜਿਵੇਂ ਆਹ ਜੋੜਾਂ ਦੇ ਦਰਦ ਆ ਉਹ ਠੀਕ ਕਰੂਗੀ। ਜਿਵੇਂ ਜਿਵੇਂ ਆਪਾਂ ਕਹਿੰਦੇ ਨਾੜਾਂ ਖੋਲੂਗਾ, ਤੇ ਨਾੜਾਂ ਦੇ ਵਿੱਚ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਆ, ਇਹ ਵੀ ਨਾੜ ਹੀ ਬਲੋਕ ਹੁੰਦੀ ਆ, ਇਹਨੇ ਉਹ ਵੀ ਨਾੜ ਖੋਲ੍ਹ ਦੇਣੀ ਆ, ਤੇ ਤੁਹਾਡਾ ਸਰਵਾਈਕਲ ਵੀ ਇਹਦੇ ਨਾਲ ਠੀਕ ਹੋ ਜਾਊਗਾ। ਜਿਹੜੀ ਆ ਸ਼ਿਆਟਿਕਾ ਪੇਨ ਆ, ਜਿਹਨੂੰ ਰੀਹ ਦਾ ਦਰਦ ਕਹਿੰਦੇ ਆ, ਇਹ ਵੀ ਨਾੜ ਬਲੋਕ ਨਾਲ ਹੀ ਹੁੰਦਾ। ਉਹ ਜਦੋਂ ਉਹਨੇ ਉਹ ਨਾੜ ਨਾੜਾਂ ਖੋਲੀਆਂ ਤੁਹਾਡੇ ਸਰੀਰ ਦੀਆਂ, ਤਾਂ ਰੀਹ ਦਾ ਦਰਦ ਵੀ ਆਪਣੇ ਆਪ ਹੀ ਖਤਮ ਹੋ ਜਾਣਾ। ਤੇ ਹੋਰ ਕਈ ਬਿਮਾਰੀਆਂ, ਜਾਣੀ ਬੰਦੇ ਨੂੰ ਇੱਦਾਂ ਲੱਗੂਗਾ ਸਰੀਰ ਮੇਰਾ ਹੈ ਹਲਕਾ ਫੁੱਲ ਵਰਗਾ ਹੋ ਗਿਆ।
ਇਹ ਜਿਹੜਾ ਸਾਡਾ ਜੋੜਾਂ ਦਾ ਦਰਦ ਹੁੰਦਾ ਆ, ਇਹ ਉਮਰ ਦੇ ਨਾਲ ਆਪਣੇ ਆਪ ਹੀ ਸ਼ੁਰੂ ਹੁੰਦਾ ਆ ਜਾਂ ਫਿਰ ਕ- ਜਿੱਦਾਂ ਕਈ ਵੇਲੇ ਆਪਾਂ ਕਹਿ ਦਿੰਦੇ ਕਿ ਜਿਹੜੀਆਂ ਸਾਡੀਆਂ ਨਾੜੀਆਂ ਆ, ਹੱਡੀਆਂ ਮ- ਗ- ਹ- ਬਹੁਤ ਕਮਜ਼ੋਰ ਹੋਣ ਲੱਗ ਪਈਆਂ ਉਮਰ ਦੇ ਹਿਸਾਬ ਨਾਲ, ਹਨਾ? ਪਰ ਹੁਣ ਅੱਜ ਕੱਲ੍ਹ ਤਾਂ ਬੱਚਿਆਂ ਦੇ ਗੋਡੇ ਵੀ ਬਹੁਤ ਜ਼ਿਆਦਾ ਦਰਦ ਕਰਦੇ ਆ, ਬੱਚੇ ਵੀ ਹੁਣੀ ਸ਼ਿਕਾਇਤਾਂ ਕਰਦੇ, ਪਿੱਠ ਦੁਖਦੀ ਆ, ਗੋਡੇ ਦੁਖਦੇ ਆ, ਚੱਲਿਆ ਨਹੀਂ ਜਾਂਦਾ। ਤੇ ਫਿਰ ਉਹ ਵੀ ਕੀ ਕਾਰਨ ਆ? ਕਿਉਂਕਿ ਬੱਚੇ ਤਾਂ ਹੁਣ ਘੋੜਿਆਂ ਵਾਂਗੂ ਦੌੜਦੇ ਹੁੰਦੇ ਆ, ਤਾਂ ਯੰਗ ਉਹਨਾਂ ਦੀ ਅ, ਜਿਹੜਾ ਸਰੀਰ ਹੁੰਦਾ, ਉਹਨਾਂ ਦੇ ਦਰਦ ਕਿਉਂ ਸ਼ੁਰੂ ਹੁੰਦਾ?
ਦੇਖੋ ਜੀ, ਉਹੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਵੀ ਆਪਾਂ ਨੂੰ ਨਿਰਾ ਜ਼ਹਿਰ ਪਰੋਸਿਆ ਜਾ ਰਿਹਾ। ਬੱਚੇ ਪੈਕਡ ਫੂਡ ਬਹੁਤ ਜ਼ਿਆਦਾ ਖਾਂਦੇ ਨੇ, ਬੱਚੇ ਬਰਗਰ ਬਹੁਤ ਖਾਂਦੇ ਨੇ। ਹੁਣ ਉਹਨਾਂ ਨੇ ਸਾਨੂੰ ਫਾਇਦਾ ਦੇਣ ਦੀ ਬਜਾਏ, ਸਰੀਰ ਨੂੰ ਫਾਇਦਾ ਦੇਣ ਦੀ ਬਜਾਏ ਨੁਕਸਾਨ ਹੀ ਕਰਨਾ। ਇੱਕ ਤਾਂ ਦੇਖੋ, ਜਿਹੜੇ ਸਾਡੀ ਡੇਲੀ ਦੀ ਨੀਡ ਆ, ਰੋਟੀ ਅਸੀਂ ਖਾਣੀ ਖਾਣੀ ਹੈ, ਉਹਦੇ ਵਿੱਚ ਵੀ ਜ਼ਹਿਰ ਆ ਸਾਨੂੰ ਮਿਲਦਾ, ਉਹ ਉਹਨੂੰ ਸਪਰੇਆਂ ਕੀਤੀਆਂ ਗਈਆਂ ਨੇ। ਜਿਹੜਾ ਅਸੀਂ ਦੁੱਧ ਪੀਂਦੇ ਹਾਂ, ਦੁੱਧ ਪੀਂਦੇ ਹਾਂ, ਜਿੰਨਾ ਕੁ ਦੁੱਧ ਅੱਜ ਦੀ ਡੇਟ 'ਚ ਪੈਦਾਵਾਰ ਆ, ਉਸ ਤੋਂ ਵੀਹ ਗੁਣਾ ਵੱਧ ਖਪਤ ਆ। ਤੇ ਤੁਸੀਂ ਇਹ ਦੇਖੋ ਵੀ ਜੇ ਪੈਦਾਵਾਰ ਘੱਟ ਆ ਤੇ ਵੀਹ ਗੁਣਾ ਖਪਤ ਉਹ ਕਿੱਥੋਂ ਪੂਰੀ ਹੁੰਦੀ ਆ? ਉਹ ਨਕਲੀ ਦੁੱਧ ਤਿਆਰ ਹੁੰਦਾ। ਉਹ ਜਿਹੜਾ ਹੁਣ ਨਕਲੀ ਦੁੱਧ ਤਿਆਰ ਹੋਣਾ, ਪਹਿਲਾਂ ਸਾਨੂੰ ਸਾਡੇ ਬਜ਼ੁਰਗਾਂ ਵੇਲੇ ਕਿਉਂ ਨਹੀਂ ਸੀ ਇਹ ਬਿਮਾਰੀਆਂ ਹੁੰਦੀਆਂ, ਜੋੜ ਕਿਉਂ ਨਹੀਂ ਸੀ ਦੁਖਦੇ ਉਹਨਾਂ ਦੇ, ਕਿਵੇਂ ਭੱਜੇ ਫਿਰਦੇ ਸੀਗੇ ਅੱਸੀ ਅੱਸੀ ਸਾਲ ਦੇ, ਨੱਬੇ ਨੱਬੇ ਸਾਲ ਦੇ, ਖੇਤਾਂ 'ਚ ਕੰਮ ਕਰਦੇ ਸੀਗੇ। ਸੋ ਉਸ ਕਰਕੇ ਜਿਹੜਾ ਇਹ ਸਾਡਾ ਖਾਣ ਪਾਣ ਗੰਦਾ ਹੋ ਗਿਆ, ਉਹਦੇ ਕਰਕੇ ਇਹ ਜੋੜਾਂ ਦੇ ਦਰਦਾਂ ਦੀ ਬੱਚਿਆਂ ਨੂੰ ਵੀ ਪ੍ਰੋਬਲਮ ਆਈ, ਕਿਉਂਕਿ ਇਹ ਹੱਡੀਆਂ 'ਚ ਕੈਲਸ਼ੀਅਮ ਨਹੀਂ ਮਿਲਦਾ ਉਹਨਾਂ ਨੂੰ ਕਿਸੇ ਤਰ੍ਹਾਂ। ਜਦ ਨਕਲੀ ਦੁੱਧ ਪੀਣਾ, ਕੈਲਸ਼ੀਅਮ ਕਿੱਥੋਂ ਮਿਲਣਾ? ਤਾਂ ਇਹ ਉਹਦੇ ਕਰਕੇ ਇਹ ਜਿਹੜੀ ਸਾਡੀ ਮੈਡੀਸਨ ਆ, ਯੂਰਿਕ ਐਸਿਡ ਨੂੰ ਵੀ ਠੀਕ ਕਰੂਗੀ। ਇੱਕ ਮੈਂ ਹੋਰ ਗੱਲ ਤੁਹਾਨੂੰ ਕਹਿਣੀ ਭੁੱਲ ਗਿਆ, ਖਾਸ ਗੱਲ ਵੀ ਜਿਹੜਾ ਯੂਰਿਕ ਐਸਿਡ ਵਧਣ ਤੋਂ ਬਾਅਦ ਜਿਹੜਾ ਗਠੀਏ ਦੀ ਪ੍ਰੋਬਲਮ ਹੋ ਜਾਂਦੀ ਆ, ਅਸੀਂ ਉਹ ਵੀ ਪੇਸ਼ੈਂਟ ਠੀਕ ਕਰਦੇ ਆ ਇਸ ਦਵਾਈ ਨਾਲ। ਉਹ ਵੀ ਪੇਸ਼ੈਂਟ ਠੀਕ ਹੋਏ ਆ ਜਿਹੜੇ ਬਿਲਕੁਲ ਮੰਜੇ ਤੇ ਪਏ ਸੀਗੇ, ਜਿਨ੍ਹਾਂ ਦੇ ਐ ਹੱਥ ਪੈਰ ਮੁੜ ਗਏ ਸੀਗੇ, ਉਹ ਵੀ ਬੰਦੇ ਇਹ ਦਵਾਈ ਨਾਲ ਠੀਕ ਹੁੰਦੇ ਆ। ਤੇ ਦੂਸਰੀ ਰਹੀ ਗੱਲ, ਤੁਸੀਂ ਜਿਹੜਾ ਕਿਹਾ ਆ ਵੀ ਬੰਦਿਆਂ ਨੂੰ ਇਹ ਪ੍ਰੋਬਲਮ ਬਹੁਤ ਆ ਜ਼ਿਆਦਾ ਆ ਰਹੀ ਆ, ਤੇ ਮੈਂ ਹਰ ਇੱਕ ਬੰਦੇ ਨੂੰ ਇਹੀ ਕਹਿਣਾ ਚਾਹੂੰਗਾ ਵੀ ਤਲੀਆਂ ਚੀਜ਼ਾਂ, ਫਾਸਟ ਫੂਡ ਤੇ ਓਵਰ ਈਟਿੰਗ ਇਹ ਬੰਦ ਕਰ ਦਿਓ, ਤੇ ਪ੍ਰੋਬਲਮ ਤੁਹਾਡੀ ਓਨਾ ਕੁ ਖਾਓ ਜਿੰਨਾ ਕੁ ਤੁਹਾਡੇ ਸਰੀਰ ਨੂੰ ਲੋੜ ਆ, ਓਨਾ ਕੁ ਖਾਓਗੇ ਕਦੀ ਜ਼ਿੰਦਗੀ 'ਚ ਕਦੀ ਪ੍ਰੋਬਲਮ ਨਹੀਂ ਆਊਗੀ। ਇੱਕ ਆਪਣਾ ਲੀਵਰ ਸੈੱਟ ਕਰ ਲਓ ਤੇ ਇੱਕ ਇਹਨਾਂ ਦਾ ਆਹ ਆਹ ਸਾਡਾ ਕੋਰਸ ਕਰ ਲਓ, ਤੇ ਇਹਦੇ ਵਿੱਚ ਅਸੀਂ ਲੀਵਰ ਦੀ ਵੀ ਨਾਲ ਦਵਾਈ ਦਿੰਨੇ ਆ ਤਾਂ ਕਿ ਲੀਵਰ ਤੋਂ ਹੀ ਜਿਹੜੀਆਂ ਪ੍ਰੋਬਲਮ, ਹਾਂ ਇਹ ਇਹ ਜਿਹੜਾ ਕੋਰਸ ਆ ਨਾ, ਇਹਦੇ ਵਿੱਚ ਤੀਜੀ ਮੈਡੀਸਨ ਅਸੀਂ ਲੀਵਰ ਦੀ ਦਿੰਨੇ ਆ, ਤੇ ਤਾਂ ਕਿ ਲੀਵਰ ਜਦੋਂ ਤਕੜਾ ਰਹੂਗਾ ਤਾਂ ਪ੍ਰੋਬਲਮ ਆਉਣੀ ਨਹੀਂ, ਨਾ ਦਰਦਾਂ ਹੋਣਗੀਆਂ, ਨਾ ਨਾੜਾਂ ਦੱਬੀਆਂ ਜਾਣਗੀਆਂ।
ਫਿਰ ਜਿਹੜੀ ਤੁਹਾਡੀ ਦਵਾਈ ਆ, ਇਹਨੂੰ ਖਾ ਕੇ ਕਿੰਨੇ ਸਮੇਂ ਬਾਅਦ ਆਰਾਮ ਮਤਲਬ ਮਹਿਸੂਸ ਹੋਣ ਲੱਗ ਪੈਂਦਾ? ਕਿਉਂਕਿ ਕਈ ਲੋਕਾਂ ਨੂੰ ਲੱਗਦਾ ਆਯੁਰਵੈਦਿਕ ਦਵਾਈ ਜਿਹੜੀ ਆ ਬਹੁਤ ਲੇਟ ਅਸਰ ਕਰਦੀ ਆ, ਹਨਾ, ਤੇ ਜਿਹੜੀਆਂ ਦੂਸਰੀਆਂ ਦਵਾਈਆਂ ਅੰਗਰੇਜ਼ੀ ਉਹ ਛੇਤੀ ਅਸਰ ਕਰਦੀਆਂ, ਲੋਕਾਂ ਨੂੰ ਲੱਗਦਾ ਕਿ ਆਰਾਮ ਬਹੁਤ ਹੈ। ਤੇ ਕਿੰਨੀ ਦੇਰ ਤੱਕ ਅਸਰ ਮਤਲਬ ਇਹਦਾ ਤੁਹਾਨੂੰ ਦੇਖਣ ਨੂੰ ਮਿਲਦਾ?
ਦੇਖੋ, ਇੱਥੇ ਹੀ ਆਪਾਂ ਥੋੜ੍ਹਾ ਜਿਹਾ ਕਾਹਲੀ ਕਰਕੇ ਆਪਾਂ ਗਲਤੀ ਕਰ ਜਾਂਦੇ ਹਾਂ। ਆਪਾਂ ਆਦੀ ਹੋਏ ਹੋਏ ਆ ਐਲੋਪੈਥਿਕ ਦਵਾਈਆਂ ਦੇ। ਐਲੋਪੈਥਿਕ ਇੱਕਦਮ ਆਰਾਮ ਦਿੰਦੀ ਆ, ਪਰ ਉਹ ਦਸ ਔਰਗਨ 'ਤੇ ਬੈਡ ਇਫੈਕਟ ਪਾਉਂਦੀ ਆ। ਇੱਕ ਚੀਜ਼ ਨੂੰ ਠੀਕ ਕਰਕੇ ਦਸ ਚੀਜ਼ਾਂ ਨੂੰ ਉਹ ਖਰਾਬ ਕਰਦੀ ਆ। ਇਸ ਕਰਕੇ ਅਸੀਂ ਇਹ ਕਹਿੰਦੇ ਵੀ ਸਾਡਾ ਜਿਹੜਾ ਕੋਰਸ ਆ ਉਹ ਤਿੰਨ ਤੋਂ ਚਾਰ ਮਹੀਨੇ ਦਾ ਕੋਰਸ ਆ, ਤਿੰਨ ਮਹੀਨੇ ਦਾ ਹੀ ਲਾਓ, ਤਿੰਨ ਮਹੀਨੇ ਦਾ ਸਾਡਾ ਕੋਰਸ ਆ। ਪਰ ਜੇ ਬੰਦਾ ਪਰਹੇਜ਼ ਨਾਲ ਦਵਾਈ ਖਾਊਗਾ ਤੇ ਉਹਨੂੰ ਮਹੀਨੇ ਦੇ ਵਿੱਚ ਕਾਫੀ ਫਰਕ ਪੈ ਜਾਊਗਾ। ਤਿੰਨ ਮਹੀਨੇ ਦੇ ਕੋਰਸ ਵਿੱਚ ਬਿਲਕੁਲ ਉਹ ਜੜ੍ਹ ਤੋਂ ਠੀਕ ਹੋ ਜਾਣਗੇ। ਹੱਡੀਆਂ 'ਚ ਕੈਲਸ਼ੀਅਮ ਪੂਰਾ ਹੋ ਜਾਊਗਾ, ਨਾੜਾਂ ਜਿਹੜੀਆਂ ਦੱਬੀਆਂ ਗਈਆਂ ਉਹ ਖੁੱਲ੍ਹ ਜਾਣਗੀਆਂ ਅਤੇ ਗਠੀਆ ਜਿਹੜਾ ਉਹ ਠੀਕ ਹੋ ਜਾਊਗਾ, ਜੋੜਾਂ ਦਾ ਦਰਦ ਠੀਕ ਹੋ ਜਾਊਗਾ, ਗੋਡਿਆਂ ਦਾ ਦਰਦ ਠੀਕ ਹੋ ਜੂ, ਗੋਡਿਆਂ ਤੋਂ ਅਤੇ ਜੋੜਾਂ 'ਚੋਂ ਜਿਹੜੀ ਕੱਟ ਕੱਟ ਦੀ ਆਵਾਜ਼ ਆਉਂਦੀ ਆ ਉਹ ਠੀਕ ਹੋ ਜੂ, ਸਰਵਾਈਕਲ ਠੀਕ ਹੋ ਜੂ, ਸ਼ਿਆਟਕਾ ਪੀਨ ਪੇਨ ਠੀਕ ਹੋ ਜੂ, ਸਾਰੀਆਂ ਪ੍ਰੋਬਲਮ ਠੀਕ ਹੋ।
ਇਹ ਵਾਲੀ ਦਵਾਈ ਵੀ ਤੁਸੀਂ ਵਿਦੇਸ਼ਾਂ 'ਚ ਭੇਜਦੇ ਹੋ?
ਹਾਂ, ਇਹ ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਇਹ ਕੋਰਸ ਜਿਹੜਾ ਅਸੀਂ ਤਿਆਰ ਕੀਤਾ, ਇੰਨਾ ਕੁ ਵਧੀਆ ਇਹ ਦਾ ਰਿਸਪੌਂਸ ਆ। ਜਿਹੜੇ ਇੱਥੋਂ ਬੰਦੇ ਠੀਕ ਹੋ ਰਹੇ ਉਹ ਆਪਣੇ ਵਿਦੇਸ਼ਾਂ 'ਚ ਬੈਠੇ ਜਿਹੜੇ ਕੋਈ ਭੈਣ ਭਰਾ ਰਿਸ਼ਤੇਦਾਰ ਉਹਨਾਂ ਨੂੰ ਅੱਗੇ ਰਿਕਮੈਂਡ ਕਰਦੇ ਆ ਅਤੇ ਸਾਡੀ ਦਵਾਈ Canada, America, U K, Australia, Europe ਇਹੋ ਜਿਹੇ ਦੇਸ਼ਾਂ, ਦੁਬਈ ਅਤੇ ਹੋਰ ਅਰਬ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਸਾਡੀ ਦਵਾਈ ਜਾ ਰਹੀ ਆ ਅਤੇ ਲੋਕ ਠੀਕ ਹੋ ਕੇ ਅੱਗੇ ਦੇ ਅੱਗੇ ਲੋਕਾਂ ਨੂੰ ਰੈਫਰੈਂਸ ਦੇ ਰਹੇ ਆ।
ਤੇ ਲੋਕਾਂ ਨੂੰ ਆਪਣਾ ਐਡਰੈਸ ਦੱਸੋ, ਕਿੱਥੇ ਆਉਣ ਲੋਕ, ਤੁਹਾਨੂੰ ਕਿੱਥੇ ਮਿਲਣ। ਤੇ ਇੱਕ ਚੀਜ਼ ਜ਼ਰੂਰ ਤੁਸੀਂ ਦਰਸ਼ਕਾਂ ਨੂੰ ਦੱਸਣੀ ਹੈ ਕਿ ਜਿਹੜੇ ਲੋਕਾਂ ਨੂੰ ਲੱਗਦਾ ਕਿ ਅਸੀਂ ਦਵਾਈ ਖਾਵਾਂਗੇ ਕਿਤੇ ਸਾਡੇ ਪੈਸੇ ਨਾ ਵੇਸਟ ਹੋ ਜਾਣ, ਕਿਤੇ ਫਰਾਡ ਨਾ ਹੋਵੇ, ਇਹ ਜ਼ਰੂਰ ਚਾਨਣ ਪਾਈਓ ਕਿ ਕਿਸੇ ਕਿਸਮ ਦਾ ਕੋਈ ਫਰਾਡ ਨਹੀਂ ਹੈ ਜਾਂ ਜੋ ਵੀ ਹੈ ਜੋ ਸੱਚ ਆ ਲੋਕਾਂ ਤੱਕ ਦੱਸੋ, ਕਿਉਂਕਿ ਡਰ ਦੇ ਮਾਰੇ ਲੋਕ ਨਹੀਂ ਉਸ ਚੀਜ਼ ਤੱਕ ਪਹੁੰਚ ਪਾਉਂਦੇ, ਮਨ 'ਚ ਡਰ ਹੀ ਲੋਕਾਂ ਦੇ ਇੰਨਾ ਬਹਿ ਚੁੱਕਾ।
ਦੇਖੋ, ਫਰਾਡ ਨੋ ਡਾਊਟ ਬਹੁਤ ਹੋ ਰਿਹਾ, ਪਰ ਉਹ ਲੋਕ ਜਿਵੇਂ ਘਰਾਂ 'ਚੋਂ ਬੈਠੇ ਜਾਂ ਕਿਤੇ ਆਫਿਸ ਲੈ ਲਿਆ ਜਾਂ ਕੋਈ ਕਿਰਾਏ 'ਤੇ ਲੈ ਲਿਆ ਅਤੇ ਉਹ ਬੈਠੇ ਆ, ਕਰਦੇ ਨੇ ਕਈ। ਪਰ ਤੁਸੀਂ ਇਹ ਦੇਖੋ, ਸਾਡਾ ਇੱਕ ਕਲੀਨਿਕ ਆ, ਵੈਲ ਫਰਨਿਸ਼ ਕਲੀਨਿਕ ਆ, ਲੋਕਾਂ ਦੇ ਆਉਣ ਜਾਣ ਦੀ ਸਹੂਲਤ ਆ। ਅਸੀਂ ਕਈ ਕਹਿੰਦੇ ਆ ਬਈ ਜ਼ਰੂਰੀ ਨਹੀਂ ਵੀ ਤੁਸੀਂ ਕੋਰੀਅਰ ਹੀ ਕਰਾਉਣੀ, ਜੇ ਕਿਸੇ ਨੂੰ ਡਾਊਟ ਆ ਉਹ ਕਲੀਨਿਕ 'ਤੇ ਆ ਕੇ ਦਵਾਈ ਲੈ ਕੇ ਜਾਵੇ। ਕਲੀਨਿਕ ਤੋਂ ਤਾਂ ਸਾਡੇ ਲੋਕਲ ਤਾਂ ਬਹੁਤ ਪੇਸ਼ੈਂਟ ਲੈ ਕੇ ਜਾਂਦੇ ਆ, ਆਪਣੇ ਪੰਜਾਬ ਚੋਂ ਜਿਵੇਂ ਜਲੰਧਰ, ਅੰਮ੍ਰਿਤਸਰ, ਪਠਾਨਕੋਟ, ਇੱਧਰ ਮਲੇਰਕੋਟਲਾ, ਆਲੇ ਦੁਆਲੇ ਨੇੜੇ ਦੇ ਲੋਕ ਤਾਂ ਬਹੁਤ ਲੈ ਕੇ, ਜਿਨ੍ਹਾਂ ਕੋਲ ਸਮੇਂ ਦੀ ਘਾਟ ਆ ਉਹ ਅਸੀਂ ਕਹਿੰਦੇ ਆ ਵੀ ਕੋਰੀਅਰ ਮੰਗਾਉਣ। ਅਸੀਂ ਹਰ ਇੱਕ ਬੰਦੇ ਨੂੰ ਇਹੀ ਕਹਿੰਦੇ ਆ ਵੀ ਮੈਡੀਸਨ ਜੇ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਮਜਬੂਰੀ ਦੇ ਵਿੱਚ ਹੀ ਕੋਰੀਅਰ ਕਰਵਾਓ, ਅਦਰਵਾਈਜ਼ ਇੱਥੋਂ ਕਲੀਨਿਕ ਤੇ ਬੈਠ ਕੇ ਸਾਡੇ ਨਾਲ ਗੱਲ ਕਰਕੇ ਦਵਾਈ ਲੈ ਕੇ ਜਾਓ। ਤੁਸੀਂ ਆਪਣੀ ਪ੍ਰੋਬਲਮ ਦੱਸੋ ਤੇ ਅਸੀਂ ਉਹਦੇ ਮੁਤਾਬਕ ਤੁਹਾਨੂੰ ਦਵਾਈ ਦੇਵਾਂਗੇ। ਤੇ ਮਤਲਬ ਫਰਾਡ ਵਾਲੀ ਕੋਈ ਗੱਲ ਨਹੀਂ। ਮੈਂ ਤਾਂ ਹਰ ਬੰਦੇ ਨੂੰ ਕਹਿੰਦਾ ਵੀ ਮੈਂ Ludhiana ਦੇ ਵਿੱਚ ਬੈਠਾ, ਮੇਰਾ ਐਡਰੈਸ ਆ ਜਿਹੜਾ GuruAsees Ayurveda, gill road ਤੇ gni college ਦੇ ਸਾਹਮਣੇ। ਮੈਂ ਫੇਰ ਤੁਹਾਨੂੰ ਦੱਸਣਾ ਚਾਹੂੰਗਾ ਵੀ ਕਈ ਪੇਸ਼ੈਂਟ ਸਾਨੂੰ ਫੋਨ ਕਰਦੇ, ਫੋਨ ਕਰਦੇ ਸਾਰ ਪੁੱਛਦੇ ਆ ਤੁਸੀਂ ਕਿੱਥੋਂ ਬੋਲਦੇ ਆ ਜੀ, ਸਮਾਂ ਥੋੜ੍ਹਾ ਜਿਹਾ ਵੇਸਟ ਹੁੰਦਾ। ਤੇ ਉਸ ਕਰਕੇ ਮੈਂ ਕਹਿ ਰਿਹਾ ਵੀ ਸਾਡਾ ਜਿਹੜਾ ਕਲੀਨਿਕ ਆ ਸਿਰਫ ਤੇ ਸਿਰਫ Ludhiana ਵਿੱਚ ਹੀ ਆ, gni college ਦੇ ਸਾਹਮਣੇ ਸੂਆ ਰੋਡ, ਰੋਡੇ ਫਾਟਕ ਦੇ ਨੇੜੇ, ਸ਼ਿਵ ਦੁਰਗਾ ਮੰਦਿਰ ਦੇ ਕੋਲ ਆਪਣਾ ਕਲੀਨਿਕ ਆ। ਇੱਥੇ ਆਓ ਤੇ ਆਪਣੀਆਂ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਓ।
ਸੋ ਇੱਥੇ ਹੋਰ ਸਾਰੇ ਮਰੀਜ਼ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜੋੜਾਂ ਦੇ ਦਰਦ ਦੇ ਬਹੁਤ ਲੋਕੀ ਸ਼ਿਕਾਰ ਨੇ, ਤਾਂ ਜੋੜਾਂ ਦਾ ਦਰਦ ਉਹਨਾਂ ਦਾ ਕਿਵੇਂ ਦੂਰ ਹੋਇਆ, ਦਵਾਈ ਦਾ ਕਿੰਨਾ ਕੁ ਅਸਰ ਹੈ, ਅਸੀਂ ਲਾਈਵ ਹੀ ਜਿਹੜੇ ਮਰੀਜ਼ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੌਰ ਹੈ।
ਅੱਛਾ ਜੀ, ਕੀ ਤੁਹਾਨੂੰ ਅ, ਦਰਦ ਸੀਗਾ?
ਮੈਨੂੰ ਜੇ ਗੋਡੇ ਦੁਖਦੇ ਸੀ, ਜੋੜਾਂ 'ਚ ਦਰਦ ਸੀ ਬਸ।
ਅੱਛਾ, ਜੋੜਾਂ 'ਚ ਦਰਦ ਸੀ।
ਹਾਂਜੀ।
ਹਾਂਜੀ, ਤੇ ਫਿਰ ਤੁਸੀਂ ਦਵਾਈ ਖਾਧੀ ਵੈਦ ਜੀ ਕੋਲ?
ਹਾਂਜੀ, ਦਵਾਈ ਖਾਧੀ ਸੀ ਤੇ ਫਰਕ ਆ।
ਕਿੰਨਾ ਕੁ ਫਰਕ ਲੱਗਦਾ?
ਕਾਫੀ ਫਰਕ ਪਿਆ ਹੈ।
ਅੱਛਾ ਜੀ, ਕਿੰਨੇ ਸਮੇਂ ਤੋਂ ਤੁਹਾਡੇ ਜੋੜਾਂ ਦਾ ਦਰਦ ਸੀਗਾ?
ਕਾਫੀ ਦੇਰ ਤੋਂ ਹੀ ਸੀਗਾ।
ਅੱਛਾ, ਕਾਫੀ ਦੇਰ ਤੋਂ ਦਰਦ ਸੀਗਾ ਤੇ ਫਿਰ ਵੈਦ ਜੀ ਦੀ ਦਵਾਈ ਖਾਧੀ ਤੁਸੀਂ?
ਹਾਂਜੀ।
ਠੀਕ ਹੈ, ਤੇ ਕਿਹਨੇ ਦੱਸਿਆ ਸੀ ਤੁਹਾਨੂੰ ਵੈਦ ਜੀ ਬਾਰੇ?
ਸਾਨੂੰ ਜੀ ਮੇਰੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਦੱਸਿਆ ਸੀਗਾ। ਉਹ ਇੱਥੇ ਆਏ ਸੀਗੇ ਕਲੀਨਿਕ ਤੇ, ਤੇ ਉਹ ਦਵਾਈ ਲੈ ਕੇ ਗਏ, ਫਿਰ ਉਹਨਾਂ ਨੇ ਦੱਸਿਆ ਸੀਗਾ।
ਅੱਛਾ ਜੀ, ਉਹਨਾਂ ਨੂੰ ਆਰਾਮ ਮਿਲਿਆ?
ਹਾਂਜੀ।
ਠੀਕ ਹੈ, ਤੇ ਤੁਹਾਨੂੰ ਕਿੰਨਾ ਸਮੇਂ ਹੋ ਗਿਆ ਦਵਾਈ ਖਾਧੇ ਨੂੰ?
ਸਾਨੂੰ ਮੈਨੂੰ ਅਜੇ ਮਹੀਨਾ ਕੁ ਹੋਇਆ।
ਅੱਛਾ, ਮਹੀਨਾ ਹੋਇਆ ਹੱਲੇ, ਤੇ ਮਤਲਬ ਫੇਰ ਵੀ ਤੁਹਾਨੂੰ ਆਰਾਮ ਨਜ਼ਰ ਆਉਂਦਾ ਹੈ?
ਆਰਾਮ ਆਉਂਦਾ ਵਾ ਨਜ਼ਰ, ਹਾਂਜੀ।
ਤੇ ਫਿਰ ਹੋਰਾਂ ਨੂੰ ਵੀ ਤੁਸੀਂ ਸੁਜੈਸਟ ਕਰੋਗੇ, ਸਲਾਹ ਦਓਗੇ ਕਿ ਵੀ ਇੱਥੇ ਆਓ ਕਿ ਵੀ ਕੋਈ ਵੀ ਦਗ- ਦਰਦ ਤਕਲੀਫ ਹੋਵੇ ਠੀਕ ਹੋਵੇਗਾ?
ਹਾਂਜੀ, ਸਾਰਿਆਂ ਨੂੰ ਕਹਾਂਗੇ ਵੀ ਆਓ ਤੁਸੀਂ ਇੱਥੇ ਦਵਾਈ ਲਓ ਤੇ ਬਹੁਤ ਬੜਾ ਫਰਕ ਪੈਂਦਾ। ਸਾਨੂੰ ਫਰਕ ਪੈ ਗਿਆ ਤੇ ਤੁਹਾਨੂੰ ਵੀ ਜ਼ਰੂਰ ਫਰਕ ਪਵੇਗਾ।
ਸੰਤੁਸ਼ਟ ਹੋ ਤੁਸੀਂ?
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਮੇਰਾ ਨਾਮ ਗੁਰਸ਼ਰਨ ਕੌਰ ਬੇਟਾ।
ਕੀ ਨਾਮ ਹੈ ਤੁਹਾਡਾ? ਅੱਛਾ ਜੀ, ਤੁਹਾਨੂੰ ਵੀ ਜੋੜਾਂ ਦਾ ਦਰਦ ਸੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਫਿਰ ਕਿੰਨਾ ਸਮਾਂ ਹੋ ਗਿਆ ਦਰਦ ਦਾ ਤੁਹਾਨੂੰ?
ਕਾਫੀ ਕਾਫੀ ਦੇਰ ਹੋ ਗਈ ਹੈ ਮੈਨੂੰ ਦਰਦ ਦੇ, ਤੇ ਉਧਰ ਈਸ਼ਰ ਨਗਰ ਤੋਂ ਅਸੀਂ ਇੱਧਰ ਆ ਕੇ ਬੇਗੋਆਣੇ ਰਹੇ ਨਾ, ਤੇ ਇੱਧਰ ਕਿਸੇ ਨੇ ਦੱਸਿਆ ਸੀਗਾ ਵੀ ਇੱਥੋਂ ਦਵਾਈ ਵੈਦ ਜੀ ਕੋਲੋਂ, ਇਹਨਾਂ ਕੋਲੋਂ ਲੈ ਕੇ ਦਵਾਈ ਖਾਓ ਤੁਸੀਂ। ਹਾਂਜੀ, ਤੇ ਮੈਨੂੰ ਵੀ ਹਾਲੇ ਮਹੀਨਾ ਕੀ ਹੋਇਆ ਹੈ ਦਵਾਈ।
ਅੱਛਾ, ਮਹੀਨਾ ਹੀ ਹੋਇਆ ਦਵਾਈ ਖਾਦੇ।
ਹਾਂਜੀ ਹਾਂਜੀ, ਫਰਕ ਹੈ ਮੈਨੂੰ।
ਪਰ ਫੇਰ ਵੀ ਲੱਗਦਾ ਕੁਝ ਮਤਲਬ ਅਸਰ ਹੈਗਾ ਆ ਦਵਾਈ ਦਾ?
ਹਾਂਜੀ ਹਾਂਜੀ, ਪਹਿਲਾਂ ਨਾਲ ਕੁਝ ਫਰਕ ਹੈਗਾ ਮੈਨੂੰ। ਹਾਂਜੀ, ਹੈਗਾ ਫਰਕ ਮੈਨੂੰ।
ਹੋਰਾਂ ਡਾਕਟਰਾਂ ਕੋਲ ਵੀ ਗਏ ਹੋਵੋਗੇ ਪਹਿਲਾਂ ਤੁਸੀਂ?
ਪ੍ਰਾਈਵੇਟ ਡਾਕਟਰਾਂ ਕੋਲ ਹੀ ਜਾਂਦੇ ਸੀ, ਬਸ ਦਵਾਈ ਖਾ ਲਓ ਠੀਕ ਆ, ਫਿਰ ਦਵਾਈ ਖਾਂਦੇ ਸੀਗੇ, ਫਿਰ ਛੱਡ ਦਈਦੀ ਸੀ ਵਿੱਚ ਚ।
ਇਸ ਕਰਕੇ ਹੁਣ ਤਾਂ ਮਹੀਨਾ ਕੁ ਹੋ ਗਿਆ ਇੱਥੋਂ ਦਵਾਈ ਖਾਂਦੇ ਆ, ਮਤਲਬ ਪਹਿਲਾਂ ਨਾਲੋਂ ਕੁਛ ਫਰਕ ਹੈਗਾ ਹੈ।
ਹੁਣ ਮਤਲਬ ਤੁਹਾਨੂੰ ਅਸਰ ਦਿਖ ਰਿਹਾ ਆ?
ਹਾਂਜੀ ਹਾਂਜੀ ਹਾਂਜੀ, ਫਰਕ ਹੈ ਮੈਨੂੰ, ਹਾਂਜੀ।
ਤਾਂ ਤੁਸੀਂ ਆਪਣਾ ਕੀ ਕਹਿੰਦੇ ਆ, ਕਿੰਨਾ ਨੰਬਰ ਦੋਗੇ ਦਸਾਂ ਦੇ ਵਿੱਚੋਂ ਜੇ ਡਾਕਟਰ ਜੀ ਨੂੰ ਰੇਟਿੰਗ ਕਰਨੀ ਹੋਵੇ?
ਦਸਾਂ ਚੋਂ ਅੱਠ ਦੇ ਦਿਆਂਗੇ।
ਨਹੀਂ ਨਹੀਂ, ਹਾਲੇ ਤਾਂ ਮਹੀਨਾ ਹੋਇਆ ਦਵਾਈ ਖਾਦੇ ਨੂੰ, ਅਸਰ ਹੌਲੀ ਹੌਲੀ ਦੇ ਦੇਗਾ।
ਸੋਲਾਂ ਹੋ ਜਾਣਗੇ ਬੇਟਾ। ਹਾਂਜੀ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਨਰਿੰਦਰ ਕੌਰ।
ਅੱਛਾ ਜੀ, ਤੁਹਾਨੂੰ ਜੋੜਾਂ ਦਾ ਦਰਦ?
ਹਾਂਜੀ, ਮੇਰੇ ਗੋਡਿਆਂ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ। ਮੇਰੇ ਤੋਂ ਉੱਠਿਆ ਨਹੀਂ ਸੀ ਜਾਂਦਾ, ਬਹਿ ਜਾਂਦੀ ਸੀ ਤੇ ਉੱਠ ਨਹੀਂ ਸੀ ਹੁੰਦਾ, ਪੌੜੀਆਂ ਤਾਂ ਬਿਲਕੁਲ ਨਹੀਂ ਸੀ ਚੜ੍ਹ ਹੁੰਦਾ। ਹੁਣ ਮੈਂ ਦੋ ਕੁ ਮਹੀਨੇ ਹੋ ਗਏ ਦਵਾਈ ਖਾਂਦੀ ਨੂੰ, ਮੈਨੂੰ ਬਹੁਤ ਜ਼ਿਆਦਾ ਫਰਕ ਪਿਆ। ਹਾਂਜੀ।
ਅੱਛਾ, ਪਹਿਲਾਂ ਤੁਸੀਂ ਜਿੱਦਾਂ ਪੌੜੀਆਂ ਚੜ੍ਹ ਉਤਰ ਨਹੀਂ ਸਕਦੇ ਸੀ, ਹੁਣ ਤੁਸੀਂ ਅ, ਆਰਾਮ ਨਾਲ ਚੜ੍ਹ ਸਕਦੇ ਹੋ?
ਹਾਂਜੀ ਹਾਂਜੀ, ਬਿਲਕੁਲ ਸਰ ਜੀ।
ਪਹਿਲਾਂ ਤੁਰਨ 'ਚ ਔਖ ਹੁੰਦੀ ਹੋਣੀ ਹਨਾ?
ਔਖਾ ਹੁੰਦੀ ਸੀ ਕਿ ਮੈਂ ਕਿਸੇ ਦੇ ਸਹਾਰੇ ਤੋਂ ਬਗੈਰ ਤੁਰ ਨਹੀਂ ਸੀ ਹੁੰਦਾ ਮੇਰੇ ਕੋਲੋਂ।
ਲੇਡੀਜ਼ ਨੇ ਤਾਂ ਬਹੁਤ ਘਰ ਦੇ ਕੰਮ ਵੀ ਕਰਨੇ ਹੁੰਦੇ।
ਜੀ ਹਾਂ- ਹਾਂਜੀ, ਤੇ ਹੁਣ ਮੈਂ ਮਤਲਬ ਆਰਾਮ ਨਾਲ ਦਵਾਈ ਖਾਧੀ ਹੈ ਦੋ ਕੁ ਮਹੀਨੇ, ਤੇ ਹੁਣ ਮੈਂ ਆਰਾਮ ਨਾਲ ਆਪਦਾ ਤੁਰ ਫਿਰ ਲੈਂਦੀ ਹਾਂ, ਪੌੜੀਆਂ ਵੀ ਚੜ੍ਹ ਜਾਂਦੀ ਹਾਂ।
ਪੌੜੀਆਂ ਚੜ੍ਹ ਤੇ ਤੁਸੀਂ ਫਿਰ ਕਿਵੇਂ ਪਤਾ ਲੱਗਾ ਤੁਹਾਨੂੰ ਵੈਦ ਜੀ ਬਾਰੇ?
ਚੜ੍ਹ ਲੈਂਦੀ ਹਾਂ, ਹਾਂਜੀ। ਮੈਂ ਫੇਸਬੁੱਕ ਤੇ ਵੀਡੀਓ ਵੇਖੀ ਸੀ ਇਹਨਾਂ ਦੀ।
ਅੱਛਾ ਜੀ।
ਹਾਂਜੀ, ਵੀਡੀਓ ਦੇਖ ਕੇ ਅਸੀਂ ਆਏ ਸੀਗੇ।
ਵੀਡੀਓ ਦੇਖ ਕੇ ਯਕੀਨ ਹੋ ਗਿਆ ਸੀ?
ਹਾਂਜੀ ਹਾਂਜੀ, ਜੋ ਬਾਕੀ ਵੀ ਲੋਕ ਦੇਖਦੇ ਨੇ, ਵੀਡੀਓ ਦੇਖ ਕੇ ਮਤਲਬ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਉੱਥੋਂ ਹੋਊਗਾ। ਬਾਕੀ ਦਵਾਈ ਖਾ ਕੇ ਸੈਟਿਸਫੈਕਸ਼ਨ ਜ਼ਿਆਦਾ ਹੋਈ ਮੈਨੂੰ, ਹਾਂਜੀ।
ਮਤਲਬ ਸੰਤੁਸ਼ਟ ਹੋ ਇੱਥੇ ਆ ਕੇ ਤੁਸੀਂ?
ਹਾਂਜੀ, ਬਿਲਕੁਲ।
ਦਸਾਂ ਚੋਂ ਜੇ ਰੇਟਿੰਗ ਦੇਣੀ ਹੋਵੇ ਕਿੰਨੇ ਨੰਬਰ?
ਮੈਂ ਦਸਾਂ ਚੋਂ ਦਸ ਦਊਂਗੀ ਔਰ ਮੈਂ ਸਾਰਿਆਂ ਨੂੰ ਰੈਕਮੈਂਡ ਵੀ ਕਰੂੰਗੀ ਵੀ ਜੇ ਦਵਾਈ ਕਿਸੇ ਨੂੰ ਵੀ ਦਰਦਾਂ ਦੀ ਲੈਣੀ ਹੈ ਤਾਂ ਇੱਥੇ ਜ਼ਰੂਰ ਪਹੁੰਚੋ, ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਨਾ ਚਾਹੀਦਾ ਉਹਨਾਂ ਨੂੰ।
ਵਿਸ਼ਵਾਸ ਹੁੰਦਾ ਹੈ ਤਾਂ ਤਾਂ ਹੀ ਫਿਰ ਨਾ ਕਹਿੰਦੇ ਅਸਰ ਕਰਦੀ ਦਵਾਈ।
ਤਾਂ ਇਹ ਕਹਿੰਦੀ, ਮੈਂ ਕਹਿੰਦੀ ਆ ਵੀ ਜ਼ਰੂਰ ਜ਼ਰੂਰ ਪਹੁੰਚੋ ਇੱਥੇ, ਆ ਕੇ ਦੇਖੋ ਸਹੀ। ਦਵਾਈ ਬੇਸ਼ੱਕ ਦੀ ਅਗਲਾ ਆਪਦੀ ਮਰਜ਼ੀ ਨਾਲ ਲਵੇ, ਪਰ ਆ ਕੇ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਅੰਮ੍ਰਿਤਪਾਲ ਜੀ।
ਅੱਛਾ ਜੀ, ਕੀ ਤ- ਤਕਲੀਫ ਕੀ ਸੀਗੀ ਤੁਹਾਨੂੰ, ਤੁਸੀਂ ਵੈਦ ਜੀ ਕੋਲ ਆਏ ਹੋ?
ਮੈਂ ਆਪਣੇ ਫਾਦਰ ਸਾਹਿਬ ਦੀ ਮੈਡੀਸਨ ਲੈਣ ਆਇਆ ਜੀ।
ਅੱਛਾ ਜੀ।
ਤਾਂ ਦੋ ਮਹੀਨਿਆਂ ਤੋਂ ਮੈਡੀਸਨ ਚੱਲ ਵੀ ਰਹੀ ਹੈ ਸਾਡੀ, ਠੀਕ ਹੈ ਜੀ। ਉਹਨਾਂ ਦੇ ਗੋਡਿਆਂ 'ਚ ਗਰੀਸ ਦੀ ਪ੍ਰੋਬਲਮ ਸੀ, ਜੋੜਾਂ ਦਾ ਦਰਦ, ਸਾਰਾ ਕੁਝ ਪੇਨ, ਬਾਡੀ ਪੇਨ ਵਗੈਰਾ ਸਾਰਾ ਕੁਝ ਦਿੱਕਤ।
ਅੱਛਾ, ਜੋੜਾਂ ਦਾ ਦਰਦ ਸੀ।
ਹਾਂਜੀ ਹਾਂਜੀ, ਤਾਂ ਦੋ ਮਹੀਨਿਆਂ ਤੋਂ ਮੈਡੀਸਨ ਖਾ ਰਹੇ ਹਾਂ, ਤਾਂ ਅੱਗੇ ਨਾਲੋਂ ਬਹੁਤ ਫਰਕ ਆ ਉਹਨਾਂ ਨੂੰ।
ਕਿੰਨੇ ਸਮੇਂ ਤੋਂ ਉਹਨਾਂ ਨੂੰ ਮਤਲਬ ਦਰਦ ਸੀਗਾ?
ਇਹ ਦਸ ਸਾਲ ਪੁਰਾਣੀ ਪ੍ਰੋਬਲਮ।
ਅੱਛਾ, ਦਸ ਸਾਲ ਪੁਰਾਣੀ, ਤੇ ਫਿਰ ਬਹੁਤ ਡਾਕਟਰਾਂ ਕੋਲ ਗਏ ਹੋਵੋਗੇ?
ਬਹੁਤ ਜੀ, ਬਹੁਤ ਟੈਸਟ ਕਰਾਏ, ਬਹੁਤ ਡਾਕਟਰਾਂ ਕੋਲ ਗਏ ਹਾਂ, ਪਰ ਕੋਈ ਫਰਕ ਨਹੀਂ ਪੈ ਰਿਹਾ ਸੀ। ਐਲੋ ਨਹੀਂ ਪੈ ਰਿਹਾ ਸੀ ਤਾਂ ਫਿਰ ਦੁਬਾਰਾ ਮੁੜ ਕੇ ਉੱਥੇ ਹੀ ਆ ਜਾਂਦਾ ਸੀ।
ਕੋਈ ਫਰਕ ਨਹੀਂ ਪਿਆ?
ਜਿੰਨਾ ਟਾਈਮ ਦਵਾਈ ਖਾਂਦੇ ਸੀ ਪੇਨ ਕਿਲਰ ਵਗੈਰਾ ਦੀ, ਉਹਨਾਂ ਟਾਈਮ ਫਰਕ ਰਹਿੰਦਾ ਸੀਗਾ, ਫਿਰ ਨਹੀਂ। ਹੁਣ ਇੱਥੋਂ ਵੈਦ ਸਾਹਿਬ ਤੋਂ ਲੈ ਰਹੇ ਹਾਂ ਤਾਂ ਦਵਾਈ ਦਾ ਫਰਕ ਆ ਅੱਗੇ ਨਾਲੋਂ, ਮਤਲਬ ਉਹਨਾਂ ਨੂੰ ਪੰਜਾਹ ਪਰਸੈਂਟ ਫਰਕ ਪੈ ਚੁੱਕਾ।
ਪੰਜਾਹ ਪਰਸੈਂਟ ਉਹਨਾਂ ਨੂੰ ਫਰਕ ਆ?
ਹਾਂਜੀ ਹਾਂਜੀ, ਰਿਲੀਫ ਅੱਗੇ ਨਾਲੋਂ, ਬਿਲਕੁਲ ਬਿਲਕੁਲ।
ਕਿਹਨੇ ਦੱਸਿਆ ਸੀ ਵੈਦ ਜੀ ਬਾਰੇ?
ਮੈਂ YouTube ਤੇ ਦੇਖਿਆ ਸੀ।
ਅੱਛਾ, ਵੀਡੀਓ ਦੇਖ ਕੇ ਆਏ ਹੋ, ਵੀਡੀਓ ਦੇਖ ਕੇ ਭਰੋਸਾ ਹੋ ਗਿਆ?
ਨਹੀਂ, ਪਹਿਲਾਂ ਤਾਂ ਨਹੀਂ ਹੋਇਆ, ਪਰ ਯੂਜ਼ ਮੈਡੀਸਨ ਯੂਜ਼ ਕੀਤੀ ਫਿਰ ਪਤਾ ਲੱਗਿਆ।
ਹਾਂਜੀ, ਬਾਕੀ ਆਪਾਂ ਸੁਜੈਸਟ ਕਰਾਂਗੇ ਹੋਰ ਵੀ ਬੰਦਿਆਂ ਨੂੰ, ਜਿਹਨੂੰ ਕੋਈ ਪ੍ਰੋਬਲਮ ਹੋਵੇ ਉਹ ਆਉਣ, ਇੱਕ ਵਾਰੀ ਟਰਾਈ ਕਰਨ। ਠੀਕ ਹੈ ਜੀ, ਪੰਦਰਾਂ ਦਿਨ ਦੀ ਮੈਡੀਸਨ ਲੈ ਕੇ ਜਾਵੇ ਬੰਦਾ, ਫਿਰ ਪਤਾ ਲੱਗਦਾ ਉਹਨੂੰ। ਫਿਰ ਮੈਡੀਸਨ ਲੰਬੇ ਟਾਈਮ ਲਈ ਖਾਣੀ ਪੈਂਦੀ ਹੈ, ਐ ਨਹੀਂ ਹੈਗਾ ਵੀ ਇੱਕੋ ਦਮ ਫਰਕ ਪੈ ਜਾਊਗਾ, ਥੋੜ੍ਹਾ ਟਾਈਮ ਤਿੰਨ ਮਹੀਨੇ ਚਾਰ ਰੱਖਣਾ ਪੈਂਦਾ ਜੀ, ਬਿਲਕੁਲ।
ਭਰੋਸਾ ਰੱਖਣਾ ਪੈਂਦਾ।
ਠੀਕ ਹੈ ਜੀ।
ਤੇ ਦੂਸਰੀ ਇੱਕ ਗੱਲ ਹੋਰ ਹੈ, ਜਿਵੇਂ ਕਿ ਜੋੜਾਂ ਦਾ ਦਰਦ ਤੁਸੀਂ ਕਿਹਾ ਤੁਹਾਡੇ ਫਾਦਰ ਸਾਹਿਬ ਨੂੰ ਸੀਗਾ ਹਨਾ, ਕਿ ਹੋਰਾਂ ਡਾਕਟਰ ਕੋਲ ਗਏ ਸੀਗੇ, ਨਹੀਂ ਰਿਲੀਫ ਹੋਇਆ, ਕਾਫੀ ਪੈਸਾ ਵੀ ਬਰਬਾਦ ਕਰ ਗਏ ਹੋਗੇ ਨਾ?
ਵਾਧੂ ਸਾਰੇ ਟੈਸਟ ਕਰਵਾਏ ਹੈ, ਸਾਰੇ ਮੈਡੀਸਨ ਕੋਈ ਵੀ ਨਹੀਂ ਛੱਡਿਆ, D M C, C M C ਸਾਰੇ ਕੁਛ।
ਅੱਛਾ, ਵੱਡੇ ਵੱਡੇ ਡਾਕਟਰ।
ਸਾਰੇ ਸਾਰੇ ਕਰਵਾਇਆ ਜੀ। ਬਾਕੀ ਐਂ ਹੈ ਜੀ, ਹੌਲੀ ਹੌਲੀ ਮੈਡੀਸਨ ਖਾ ਰਹੇ ਹਾਂ, ਫਰਕ ਆ। ਠੀਕ ਹੈ ਜੀ, ਕਈ ਡਾਕਟਰਾਂ ਦੇ ਆਪਰੇਟ ਲਈ ਕਹਿ ਰਹੇ ਸੀ, ਅਸੀਂ ਉਹ ਵੀ ਨਹੀਂ ਕਰਵਾਇਆ ਅਜੇ ਤੱਕ।
ਤੇ ਹੁਣ ਵੈਦ ਜੀ ਦੀ ਦਵਾਈ ਖਾ ਕੇ ਬਿਨਾਂ ਆਪਰੇਸ਼ਨ ਤੋਂ ਹੀ ਤੁਹਾਡੇ ਫਾਦਰ ਸਾਹਿਬ ਦੀਆਂ ਜਿਹੜੇ ਜੋੜਾਂ ਦੇ ਦਰਦ ਠੀਕ ਹੈ?
ਠੀਕ ਹੈ ਜੀ, ਠੀਕ, ਫਿਫਟੀ ਪਰਸੈਂਟ ਫਰਕ ਆ। ਹਾਂਜੀ।
ਦਸਾਂ ਚੋਂ ਫਿਰ ਜੇ ਰੇਟਿੰਗ ਕਰਨੀ ਹੋਵੇ ਤਾਂ ਕਿੰਨੀ?
ਦਸ ਹੀ ਦੇਵਾਂਗੇ ਜੀ।
ਅੱਛਾ ਜੀ, ਮਤਲਬ ਤੁਸੀਂ ਖੁਸ਼ ਹੋ ਇੱਥੇ ਆ ਕੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੋਰ ਵੀ ਆਪਣੇ ਰਿਲੇਟਿਵ, ਰਿਸ਼ਤੇਦਾਰਾਂ, ਸੱਜਣ ਮਿੱਤਰਾਂ ਨੂੰ ਜ਼ਰੂਰ ਭੇਜਾਂਗੇ।
ਜੇਕਰ ਤੁਸੀਂ ਵੀ ਆਪਣੇ ਗਠੀਏ ਦਾ ਰੋਗ, ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ ਹੁੰਦਾ, ਤੁਹਾਡੇ ਨਾੜੀਆਂ ਬਲੌਕ ਹੁੰਦੀਆਂ ਨੇ, ਤੁਹਾਨੂੰ ਸਰਵਾਈਕਲ ਦੀ ਦਿੱਕਤ ਆ ਜਾਂ ਸ਼ਾਟਿਕਾ ਪੇਨ ਆ ਜਾਂ ਕੋਈ ਹੋਰ ਵੀ ਦਿੱਕਤ ਹੈ, ਲੀਵਰ ਫੈਟੀ ਹੈ, ਜੇਕਰ ਤੁਸੀਂ ਸਾਰੇ ਰੋਗਾਂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਤੁਸੀਂ GuruAsees Ayurveda ਦੇਸੀ ਦਵਾਖਾਨਾ Ludhiana ਦੇ ਵਿੱਚ ਜੋ ਹੈਗਾ, ਐਡਰੈਸ ਜਿਹੜਾ ਵਾ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰ ਸਕਦੇ ਹੋ, ਕਿਉਂਕਿ ਇੱਥੇ ਨਾ ਕੋਈ ਫਰਾਡ ਹੁੰਦਾ ਤੇ ਨਾ ਹੀ ਤੁਹਾਨੂੰ ਕੋਈ ਅਜਿਹੀ ਫਰੇਬੀ ਜਾਂ ਝੂਠ ਹੋਵੇਗਾ ਔਰ ਸਹੀ ਦਵਾਈ, ਸਹੀ ਤੁਹਾਡਾ ਰੋਗ ਫੜ ਕੇ ਤੁਹਾਨੂੰ ਸਹੀ ਦਵਾਈ ਦੇ ਕੇ ਇੱਕਦਮ ਠੀਕ ਕੀਤਾ ਜਾਵੇਗਾ। ਤੇ ਤੁਸੀਂ ਜ਼ਰੂਰ ਇੱਕ ਵਾਰ ਸੰਪਰਕ ਕਰੋ ਤੇ ਇੱਕ ਵਾਰ ਤੁਸੀਂ Ludhiana ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ।